ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿ ਰਹੇ ਆ ਵੀ ਅਸੀਂ ਇੱਕ ਵੀ ਬੂੰਦ ਜਿਹੜੀ ਹੈਗੀ ਆ ਉਹ ਹਰਿਆਣੇ ਨੂੰ ਨਹੀਂ ਦਿਆਂਗੇ। ਇਧਰੋਂ ਬੀਜੇਪੀ ਵਾਲੇ ਵੀ ਇਹੀ ਕਹਿ ਰਹੇ ਆ ਕਿ ਇਹ ਅੰਦਰ ਖਾਤੇ ਕੀ ਚੱਲਦਾ ਪਿਆ।
ਉਹ ਪੀਤੀ ਚ ਕਹਿ ਦਿੰਦਾ ਯਾਰ, ਇਹਦਾ ਕੀ ਕਰੀਏ, ਅਸੀਂ ਤਾਂ ਇੰਨੇ ਦੁਖੀ ਹਾਂ ਇਸ ਮੁੱਖ ਮੰਤਰੀ ਤੋਂ। ਚ ਕੁਝ ਹੋਰ ਕਹਿੰਦਾ, ਸੋਫੀ ਕੁਝ ਹੋਰ ਕਹਿੰਦਾ। ਡਰਾਮੇਬਾਜ਼ੀ ਆਮ ਆਦਮੀ ਪਾਰਟੀ ਵੀ ਕਰ ਰਹੀ ਆ, ਉਹ ਡਰਾਮੇਬਾਜ਼ੀ ਆ ਬੀਜੇਪੀ ਵਾਲੇ ਸਾਹਮਣੇ ਖੜੇ ਕਰ ਰਹੇ ਨੇ। ਇਹਨਾਂ ਨੇ ਡੈਮ ਐਕਟ ਦੇ ਥਰੂ ਜਿਹੜਾ ਸਾਰੇ ਅਧਿਕਾਰ ਸੀਗੇ ਸੈਂਟਰ ਨੂੰ ਦੇ ਦਿੱਤੇ ਸੀਗੇ। ਇਹ ਅੱਜ ਡਰਾਮਾ ਕਰਦੇ ਆ, ਇਹ ਕਹਿੰਦੇ ਅਸੀਂ ਪਾਣੀ ਬਚਾਵਾਂਗੇ, ਕੀ ਖਾਕ ਪਾਣੀ ਬਚਾਉਣਗੇ?
ਤਕਰੀਬਨ ਬਾਈ ਤੋਂ ਇਹ ਪਾਣੀ ਜਾ ਰਿਹਾ। ਇਹ ਅੱਜ ਇਹ ਡਰਾਮੇਬਾਜ਼ੀ, ਇਹਨਾਂ ਨੂੰ ਪਤਾ ਵੀ ਇਲੈਕਸ਼ਨ ਨੇੜੇ ਆ ਗਏ। ਬਿੱਟੂ ਤਾਂ ਰਾਜਸਥਾਨ ਦਾ ਐਮਪੀ ਆ, ਉਹ ਰਾਜ ਸਭਾ ਦਾ ਮੈਂਬਰ ਆ, ਇੱਥੋਂ ਦਾ ਥੋੜੀ ਆ ਉਹ। ਰਾਜ ਸਭਾ ਦਾ ਉੱਥੋਂ ਦਾ, ਉਹ ਤਾਂ ਕਹੂਗਾ ਜਾ- ਜਾਵੇ ਪਾਣੀ। ਇੱਥੇ ਸਾਰੀਆਂ ਦੋਨੇ ਪਾਰਟੀਆਂ ਨਾ ਡਰਾਮੇਬਾਜ਼ੀਆਂ ਕਰਦੀਆਂ ਪਈਆਂ, ਹੋਰ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ।
ਸਾਡੀਆਂ ਜਿਹੜੀਆਂ ਫਸਲਾਂ ਕਣਕਾਂ ਸੜ ਗਈਆਂ ਨੇ ਵੱਡੇ ਪੱਧਰ ਤੇ, ਮਾਲਵਾ ਏਰੀਏ ਸੜੀਆਂ ਨੇ, ਔਰ ਉਹਦੇ ਨਾਲ ਨਾਲ ਉਸ ਤੋਂ ਪਹਿਲਾਂ ਗੜੇਮਾਰੀ 'ਚ ਵੀ ਮਾਰੀਆਂ ਗਈਆਂ ਨੇ। ਜਿਹੜਾ ਸਾਡਾ ਕਿਸਾਨ ਮਜ਼ਦੂਰ ਮੋ- ਮੋਰਚੇ ਦਾ ਜਿਹੜਾ ਨੁਕਸਾਨ ਹੋਇਆ, ਜਿਹੜਾ ਪੁਲਿਸ ਨੇ ਡਾਕਾ ਮਾਰ ਕੇ, ਲ- ਲੀਡਰਾਂ ਦੇ ਨਾਲ ਰਲ ਕੇ ਡਾਕਾ ਮਾਰਿਆ, ਸਾਡਾ ਸਮਾਨ ਚੋਰੀ ਕੀਤਾ, ਸਾਡੇ ਕੱਪੜਿਆਂ ਤੱਕ ਚੋਰੀ ਕੀਤੇ ਨੇ ਇਹਨਾਂ ਨੇ। ਇਹ ਸਾਰਾ ਕੁਝ ਬੀਜੇਪੀ ਆਮ ਆਦਮੀ ਪਾਰਟੀ ਨੇ ਮਿਲੀ ਭੁਗਤ ਨਾਲ ਜਿਹੜਾ ਸਾਡਾ ਪੰਜਾਬ ਦਾ ਪਾਣੀ ਜਾ ਰਿਹਾ। ਅੱਜ ਇਹ ਡਰਾਮੇਬਾਜ਼ੀਆਂ ਕਰਦੇ ਨੇ, ਪੁਤਲੇ ਸਾੜਦੇ ਨੇ। ਇਹ ਮੈਂ ਤੇ ਕਹਿੰਦਾ ਇਹਨਾਂ ਦੇ ਡਾਂਗਾਂ ਪੈਣ ਵਾਲੀਆਂ ਨੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਅੱਜ ਅਸੀਂ ਡੀਸੀ ਦਫ਼ਤਰ ਖੜੇ ਹਾਂ, ਜਿੱਥੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਕਿਸਾਨ ਜਥੇਬੰਦੀਆਂ ਇੱਥੇ ਆਈਆਂ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ। ਤੇ ਇਹਨਾਂ ਦਾ ਇਹ ਮੰਗ ਇਹ ਹੈਗੀ ਆ ਕਿ ਫਸਲਾਂ ਦੇ ਵੱਖ-ਵੱਖ ਤਰੀਕਿਆਂ ਨਾਲ ਹੋਏ ਨੁਕਸਾਨ ਅਤੇ ਮੋਰਚੇ ਦੇ ਉੱਤੇ ਅ, ਜਿਹੜੇ ਨੁਕਸਾਨ ਹੋਏ ਨੇ ਉਹਨਾਂ ਦੀ ਪ੍ਰੋਪਰ ਜਿਹੜੀ ਹੈਗੀ ਹੈ ਭਰਵਾਈ ਭਰਪਾਈ ਕੀਤੀ ਜਾਵੇ। ਤੇ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਦਿਲਬਾਗ ਸਿੰਘ ਗਿੱਲ ਮੌਜੂਦ ਨੇ, ਕਿਸਾਨ ਆਗੂ ਨੇ। ਅ, ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਅੱਜ ਤੁਸੀਂ ਡੀਸੀ ਦਫ਼ਤਰ ਆਏ ਹੋ, ਕਿਹੜੇ ਕਿਹੜੇ ਮੁੱਦੇ ਲੈ ਕੇ ਆਏ ਹੋ ਔਰ ਕੀ ਕੀ ਮੋਟਿਵ ਹੈ ਤੁਹਾਡਾ?
ਸਾਡਾ ਅੱਜ ਜਿਹੜਾ ਦੋਨਾਂ ਫੋਰਮਾਂ ਦਾ ਸੀਬੀਆਈ ਅੱਜ ਇੱਕ ਮੰਗ ਪੱਤਰ ਦੇਣਾ ਡੀਸੀ ਸਾਹਿਬ ਨੂੰ, ਜਿਹਦੇ 'ਚ ਸਾਡੀਆਂ ਜਿਹੜੀਆਂ ਫਸਲਾਂ ਕਣਕਾਂ ਸੜ ਗਈਆਂ ਨੇ ਵੱਡੇ ਪੱਧਰ ਤੇ, ਮਾਲਵਾ ਏਰੀਏ ਸੜੀਆਂ ਨੇ, ਔਰ ਉਹਦੇ ਨਾਲ ਨਾਲ ਉਸ ਤੋਂ ਪਹਿਲਾਂ ਗੜੇਮਾਰੀ 'ਚ ਵੀ ਮਾਰੀਆਂ ਗਈਆਂ ਨੇ ਉਹਨਾਂ ਦਾ। ਤੇ ਫਿਰ ਜਿਹੜਾ ਸਾਡਾ ਕਿਸਾਨ ਮਜ਼ਦੂਰ ਮੋ- ਮੋਰਚੇ ਦਾ ਜਿਹੜਾ ਨੁਕਸਾਨ ਹੋਇਆ, ਜਿਹੜਾ ਪੁਲਿਸ ਨੇ ਡਾਕਾ ਮਾਰ ਕੇ, ਲ- ਲੀਡਰਾਂ ਦੇ ਨਾਲ ਰਲ ਕੇ ਡਾਕਾ ਮਾਰਿਆ, ਸਾਡਾ ਸਮਾਨ ਚੋਰੀ ਕੀਤਾ, ਸਾਡੇ ਕੱਪੜਿਆਂ ਤੱਕ ਚੋਰੀ ਕੀਤੇ ਨੇ ਇਹਨਾਂ ਨੇ, ਉਹ ਜਿਹੜੇ ਉਹ ਸਮਾਨ ਦੀ ਭਰਪਾਈ ਲਈ। ਤੇ ਇੱਕ ਸਾਡੇ ਬਰਾਮਕੇ ਸਾਹਿਬ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਨੂੰ ਉੱਥੇ ਕੁੱਟਮਾਰ ਕੀਤੀ ਗਈ ਆ, ਉਹ ਐਸਐਚਓ ਹਰਪ੍ਰੀਤ ਉਹਨੂੰ ਸਸਪੈਂਡ ਕਰਾਉਣ ਲਈ। ਤੀਜਾ ਇੱਕ ਵਿਵਾਦ ਜਿਹੜਾ ਦੋ ਚਾਰ ਦਿਨਾਂ ਤੋਂ ਸ਼ੁਰੂ ਹੋਇਆ, ਡਰਾਮੇਬਾਜ਼ੀ ਜਿਹੜੀ ਸ਼ੁਰੂ ਕੀਤੀ ਆ, ਉਹ ਡਰਾਮੇਬਾਜ਼ੀ ਆਮ ਆਦਮੀ ਪਾਰਟੀ ਵੀ ਕਰ ਰਹੀ ਆ, ਉਹ ਡਰਾਮੇਬਾਜ਼ੀ ਆ ਬੀਜੇਪੀ ਵਾਲੇ ਸਾਹਮਣੇ ਖੜੇ ਕਰ ਰਹੇ ਨੇ। ਇਹ ਡਰਾਮੇਬਾਜ਼ੀ ਆ ਅ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ।
ਅੱਜ ਤੱਕ ਇਹੋ ਜਿਹੇ ਸਮਝੌਤੇ ਹੁੰਦੇ ਆਏ ਆ ਕਿ ਪੰਜਾਬ ਦਾ ਪਾਣੀ, ਪੰਜਾਬ ਦੀਆਂ ਯੂਨੀਵਰਸਿਟੀਆਂ, ਪੰਜਾਬ ਤੋਂ ਚੰਡੀਗੜ੍ਹ, ਸਾਰਾ ਕੁਝ ਸਾਰਾ ਕੁਝ ਟੋਟਲ ਸਾਰੀਆਂ ਪਾਰਟੀਆਂ ਨੇ ਰਲ ਮਿਲ ਕੇ ਸੈਂਟਰ ਦੇ ਹਵਾਲੇ ਕਰ ਦਿੱਤਾ। ਜਿਹਦੇ 'ਚ ਜੇ ਥੋੜ੍ਹਾ ਬੜਾ ਕੱਲ੍ਹ ਬਚਿਆ ਸੀ ਆ ਪਿਛਲੇ ਦੋ ਦਿਨਾਂ ਤੋਂ, ਜਿੱਦਣ ਬਾਈ ਦੇ ਵਿੱਚ ਆਮ ਆਦਮੀ ਸਰਕਾਰ ਬਣੀ ਆ, ਇਹਨਾਂ ਨੇ ਡੈਮ ਐਕਟ ਦੇ ਥਰੂ ਜਿਹੜਾ ਸਾਰੇ ਅਧਿਕਾਰ ਸੀਗੇ ਸੈਂਟਰ ਨੂੰ ਦੇ ਦਿੱਤੇ ਸੀਗੇ। ਇਹ ਅੱਜ ਡਰਾਮਾ ਕਰਦੇ ਆ, ਇਹ ਕਹਿੰਦੇ ਅਸੀਂ ਪਾਣੀ ਬਚਾਵਾਂਗੇ, ਕੀ ਖਾਕ ਪਾਣੀ ਬਚਾਉਣਗੇ? ਔਰ ਸਾਡਾ ਇੱਕ ਮੈਂਬਰ ਸੀ ਜਿਹੜਾ ਪੰਜਾਬ ਦਾ ਲੱਗਾ, ਜਿਹਨੂੰ ਕੰਟਰੋਲਰ ਕਹਿੰਦੇ ਆ, ਕੰਟਰੋਲ ਉਹਦੇ ਹੱਥ 'ਚ ਹੁੰਦਾ ਪਾਣੀ ਕਿੰਨਾ ਕਿੱਧਰ ਛੱਡਣਾ, ਕਿੰਨਾ ਕਿੱਧਰ ਛੱਡਣਾ, ਕਿੰਨਾ ਕਿੱਧਰ ਛੱਡਣਾ। ਉਹ ਵੀ ਇਹਨਾਂ ਨੇ ਬਦਲ ਕੇ ਉਹਨੂੰ ਸਿਕਿਉਰਿਟੀ ਐਕਟ ਤੇ ਲਾਤਾ। ਪੰਜਾਬ ਜਿਹੜਾ ਸਿਕਿਉਰਿਟੀ ਐਕਟ ਸੀ ਉਹਦਾ ਇੰਚਾਰਜ ਲਾਤਾ, ਉਧਰਲੇ ਬੰਨੇ ਹਟਾ ਲਿਆ। ਪਤਾ ਲੱਗਾ ਕਿ ਕੱਲ੍ਹ ਰਾਤ ਉਹਨੂੰ ਵੀ ਹਟਾਤਾ ਜਿਹੜਾ ਹਰਿਆਣੇ ਦਾ ਲਾਇਆ ਸੀ, ਉੱਥੇ ਹੁਣ ਰਾਜਸਥਾਨ ਦਾ ਲਾਤਾ।
ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿ ਰਹੇ ਆ ਵੀ ਅਸੀਂ ਇੱਕ ਵੀ ਬੂੰਦ ਜਿਹੜੀ ਹੈਗੀ ਆ ਉਹ ਹਰਿਆਣੇ ਨੂੰ ਨਹੀਂ ਦਿਆਂਗੇ। ਇਧਰੋਂ ਬੀਜੇਪੀ ਵਾਲੇ ਵੀ ਇਹੀ ਕਹਿ ਰਹੇ ਆ ਕਿ ਇਹ ਅੰਦਰ ਖਾਤੇ ਕੀ ਚੱਲਦਾ ਪਿਆ।
ਉਹ ਸ਼ਰਾਬ ਪੀਤੀ ਚ ਕਹਿ ਦਿੰਦਾ ਯਾਰ ਇਹਦਾ ਕੀ ਕਰੀਏ, ਅਸੀਂ ਤਾਂ ਇੰਨੇ ਦੁਖੀ ਹਾਂ ਇਸ ਮੁੱਖ ਮੰਤਰੀ ਤੋਂ। ਪੀਤੀ ਚ ਕੁਝ ਹੋਰ ਕਹਿੰਦਾ, ਸੋਫੀ ਕੁਝ ਹੋਰ ਕਹਿੰਦਾ, ਇਹਦਾ ਇੱਕ ਬਿਆਨ ਹੈ ਹੀ ਨਹੀਂਗਾ। ਇਹ ਇਹ ਤੋਂ ਇੰਨੇ ਦੁਖੀ ਹਾਂ ਅਸੀਂ। ਤੂੰ ਪਹਿਲਾਂ ਤੂੰ ਇਹ ਸਾਰਾ ਬੋਰਡ ਦਾ ਮੈਨੇਜਮੈਂਟ ਉਹਨਾਂ ਨੂੰ ਸਾਂਭੀ ਕਿਉਂ ਦਿੱਤੀ ਕਿਉਂ? ਉਹ ਤੋਂ ਪਹਿਲਾਂ ਅਕਾਲੀ ਸੀ, ਕਾਂਗਰਸ ਸੀ, ਇਹਨਾਂ ਨੇ ਸਾਡੇ ਬੋਰਡ ਦੀਆਂ ਮੈਂਬਰਸ਼ਿਪਾਂ ਖਾਲੀ ਰਹੀਆਂ ਨੇ, ਇਹਨਾਂ ਨੇ ਇੱਕ ਵੀ ਮੈਂਬਰ ਨਹੀਂ ਦਿੱਤਾ। ਕਾਂਗਰਸ ਕਹਦੇ ਇਹਨੇ ਆਪਣੇ ਸਮੇਂ 'ਚ ਕੋਈ ਮੈਂਬਰ ਦਿੱਤਾ, ਅਕਾਲੀ ਕਹਿ ਦੇਣ ਇਹਨੇ ਇੰਨਾ ਚਿਰ ਰਾਜ ਕੀਤਾ ਇਹਨਾਂ ਨੇ ਕੋਈ ਮੈਂਬਰ ਦਿੱਤਾ, ਪਰ ਸਾਡੀ ਬੋਰਡ ਦੀ ਮੈਂਬਰਸ਼ਿਪ ਹੀ ਖਾਲੀ ਰਹੀ ਹੈ। ਜੇ ਇੱਕ ਮੈਂਬਰ ਸੀ ਸਾਡਾ ਉਹ ਵੀ ਇਹਨਾਂ ਨੇ ਲਾਤਾ। ਇਹ ਸਾਰਾ ਕੁਝ ਬੀਜੇਪੀ ਆਮ ਆਦਮੀ ਪਾਰਟੀ ਨੇ ਮਿਲੀ ਭੁਗਤ ਨਾਲ ਜਿਹੜਾ ਸਾਡਾ ਪੰਜਾਬ ਦਾ ਪਾਣੀ ਜਾ ਰਿਹਾ। ਅੱਜ ਇਹ ਡਰਾਮੇਬਾਜ਼ੀਆਂ ਕਰਦੇ ਨੇ, ਪੁਤਲੇ ਸਾੜਦੇ ਨੇ। ਇਹ ਮੈਂ ਤੇ ਕਹਿੰਦਾ ਇਹਨਾਂ ਦੇ ਡਾਂਗਾਂ ਪੈਣ ਵਾਲੀਆਂ ਨੇ ਜਿਹੜੇ ਇਹ ਡੰਗਰਾਂ ਵਾਲੇ ਕੰਮ ਕਰਨ ਦੇ ਨੇ। ਇਹਨਾਂ ਨੂੰ ਪਹਿਲਾਂ ਪਿਛੋਕੜ ਦੇਖਣਾ ਚਾਹੀਦਾ ਆਪਣਾ ਵੀ ਸਾਡਾ ਸਾਡਾ ਪਿਓ ਬੈਠਾ ਦਿੱਲੀ ਕੀ ਕਰ ਰਿਹਾ, ਅਸੀਂ ਥੱਲੇ ਡਰਾਮੇਬਾਜ਼ੀ ਕਰਕੇ ਦੱਸ ਰਹੇ ਹਾਂ ਵੀ ਪਾਣੀ ਬਚਾਵਾਂਗੇ ਅਸੀਂ। ਇਹਨਾਂ ਨੇ ਪਾਣੀ ਕੀ ਬਚਾਉਣਾ?
ਚਲੋ ਅੱਜ ਅੱਜ ਡੀਸੀ ਦਫ਼ਤਰ ਆਏ ਹੋ, ਕੀ ਮੋਟੋ ਕੀ ਹੈ?
ਮੋਟਿਵ ਸਾਡਾ ਤੇ ਇਹ ਮੰਗ ਪੱਤਰ ਦੇਣ ਦਾ ਮੋਟਿਵ ਆ ਵੀ ਮੰਗ ਪੱਤਰ ਦਿਆਂਗੇ। ਇਹ ਤੇ ਕਿਸਾਨ ਜਥੇਬੰਦੀਆਂ ਲੜਨਗੀਆਂ, ਆ ਭੇਡਾਂ ਥੋੜ੍ਹਾ ਲੜਨਗੀਆਂ, ਭੇਡਾਂ ਨੇ ਕਿੱਥੋਂ ਲੜਨਾ? ਇੱਥੇ ਕਿਸਾਨ ਜਥੇਬੰਦੀਆਂ ਲੜਨਗੀਆਂ, ਲੜਾਂਗੇ ਅਸੀਂ, ਲੜਾਂਗੇ, ਰੋਕਾਂਗੇ ਵੀ।
ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਇਕੱਠੇ ਹੋ ਕੇ ਅੱਜ ਫਿਰ ਆਏ ਹੋ ਉੱਥੇ ਡੀਸੀ ਦਫ਼ਤਰ ਮੰਗ ਪੱਤਰ ਦੇਣ ਵਾਸਤੇ, ਕੀ ਕੀ ਮੰਗਾਂ ਨੇ ਔਰ ਕੀ ਮਕਸਦ ਕੀ ਹੈ, ਮੇਨ ਮਕਸਦ ਕੀ?
ਡੀਸੀ ਦਫ਼ਤਰ 'ਚ ਅਸੀਂ ਆਏ ਆ ਮੰਗਾਂ ਦੇ ਲਈ, ਜਿਹੜੀਆਂ ਕਣਕਾਂ ਸੜ ਗਈਆਂ ਕਿਸਾਨਾਂ ਦੀਆਂ, ਜਿਹੜੇ ਬਾਰਡਰਾਂ ਦੇ ਉੱਤੇ ਸਾਡਾ ਟਰਾਲੀਆਂ, ਏਸੀ, ਮੰਜੇ, ਬਿਸਤਰੇ, ਦੇਖੋ ਇਹਨਾਂ ਨੇ ਤਾਂ ਚਾਹ ਵੀ ਨਹੀਂ ਛੱਡੀ, ਚਾਹ ਪੱਤੀ ਵੀ ਨਹੀਂ ਛੱਡੀ, ਖੰਡ ਵੀ ਨਹੀਂ ਛੱਡੀ।
ਆ ਡਾਕਖਾਨੇ ਕੋਲੇ ਬਾਹਰ ਹੀ।
ਉਹਦੇ ਵਿੱਚ ਅੱਜ ਮੈਮੋਰੰਡਮ ਦੇਣ ਆਏ ਆ ਡੀਸੀ ਸਾਹਿਬ ਨੂੰ ਵੀ ਜਿਹੜੇ ਸਾਡਾ ਨੁਕਸਾਨ ਹੋਇਆ ਜਥੇਬੰਦੀਆਂ ਦਾ ਉਹਨੂੰ ਭਰਪੂਰ ਕੀਤਾ ਜਾਵੇ। ਔਰ ਜਿਹੜੀ ਇਹ ਪਾਣੀ ਦਾ ਮੁੱਦਾ ਹੈਗਾ ਇੱਕ, ਅੱਜ ਪਾਣੀ ਦਾ ਮੁੱਦਾ, ਜਿਹੜੀਆਂ ਸਰਕਾਰਾਂ ਅੱਜ ਬੈਠੀਆਂ ਇਹ ਤਕਰੀਬਨ ਬਾਈ ਤੋਂ ਇਹ ਪਾਣੀ ਜਾ ਰਿਹਾ। ਇਹ ਅੱਜ ਇਹ ਡਰਾਮੇਬਾਜ਼ੀ, ਇਹਨਾਂ ਨੂੰ ਪਤਾ ਵੀ ਇਲੈਕਸ਼ਨ ਨੇੜੇ ਆ ਗਏ, ਇਹਨਾਂ ਕੋਲੇ ਕੋਈ ਮੁੱਦਾ ਨਹੀਂਗਾ। ਬੀਜੇਪੀ ਹਰਿਆਣੇ 'ਚ ਤਾਂ ਖੁਸ਼ ਹੋ ਰਹੀ ਆ, ਇੱਥੇ ਦੇਖੋ ਇਹ ਇਕੱਠੇ ਹੋ ਰਹੇ ਆ। ਇੱਥੇ ਡੀਸੀ ਸਾਹਿਬ ਦਫ਼ਤਰ ਹੈ, ਉੱਥੇ ਹਰਿਆਣਾ ਔਰ ਰਾਜਸਥਾਨ ਤੇ ਹਰਿਆਣੇ 'ਚ ਤਾਂ ਇਹ ਭੰਗੜੇ ਪਾ ਰਹੇ ਆ ਵੀ ਪਾਣੀ ਮਿਲ ਰਿਹਾ ਸਾਨੂੰ, ਤੇ ਇੱਥੇ ਇਹ ਜਾਣੀ ਡਰਾਮੇਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ।
ਕੱਲ ਆਮ ਆਦਮੀ ਪਾਰਟੀ ਨੇ ਬੀਜੇਪੀ ਦਫ਼ਤਰ ਘੇਰਿਆ ਸੀਗਾ, ਉੱਥੇ ਪੁਰ- ਅ, ਬਹੁਤ ਅ, ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰ- ਰੋਸ ਪ੍ਰਦਰਸ਼ਨ ਕੀਤਾ ਸੀਗਾ, ਪੁਤਲਾ ਵੀ ਫੂਕਿਆ ਗਿਆ ਸੀਗਾ ਅ, ਬਿੱਟੂ ਦਾ।
ਗੱਲ ਹੈ ਨਾ, ਬਿੱਟੂ ਨੇ ਕੀ ਕਰਨਾ ਕਰਾਉਣਾ ਤੁਹਾਨੂੰ ਪਤਾ। ਬਿੱਟੂ ਤਾਂ ਰਾਜਸਥਾਨ ਦਾ ਐਮਪੀ ਆ, ਉਹ ਰਾਜ ਸਭਾ ਦਾ ਮੈਂਬਰ ਆ, ਇੱਥੋਂ ਦਾ ਥੋੜ੍ਹੀ ਆ ਉਹ। ਰਾਜ ਸਭਾ ਦਾ ਉੱਥੋਂ ਦਾ, ਉਹ ਤਾਂ ਕਹੂਗਾ ਜਾਵੇ ਪਾਣੀ। ਉਹ ਇੱਥੇ ਸਾਰੀਆਂ ਦੋਨੇ ਪਾਰਟੀਆਂ ਨਾ ਡਰਾਮੇਬਾਜ਼ੀਆਂ ਕਰਦੀਆਂ ਪਈਆਂ, ਹੋਰ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ, ਕਿਉਂਕਿ ਇਲੈਕਸ਼ਨ ਨੇੜੇ ਆ ਗਏ। ਨਾ ਤਾਂ ਬੀਜੇਪੀ ਦੇ ਕੋਲੇ ਕੁਛ ਹੈਗਾ, ਨਾ ਆਮ ਪਾਰਟੀ ਦੇ ਕੋਲੇ ਹੈਗਾ। ਤੁਸੀਂ ਦੇਖ ਲਿਓ ਸਤਾਈ ਦੇ ਵਿੱਚ ਕੀ ਹਾਲ ਹੋਣਾ, ਔਰ ਕਿਸਾਨਾਂ ਨੇ ਤੁਹਾਨੂੰ ਪਤਾ ਵੀ ਪਿੰਡਾਂ 'ਚ ਨਹੀਂ ਵੜਨ ਦੇਣਾ ਇਹਨਾਂ ਨੂੰ। ਇਸ ਕਰਕੇ ਇਹ ਡਰਾਮੇਬਾਜ਼ੀਆਂ ਛੱਡਣੀਆਂ ਚਾਹੀਦੀਆਂ। ਇਹ ਕਿਸਾਨ ਮੋਰਚਾ ਹੀ ਜਿਹੜੀਆਂ ਚੀਜ਼ਾਂ ਦਾ ਮਸਲੇ ਹੈਗੇ ਆ, ਪੰਜਾਬ ਦੇ ਮਸਲੇ ਆ, ਕਿਸਾਨ ਮੋਰਚੇ ਹੀ ਹੱਲ ਕਰ ਸਕਦੇ, ਹੋਰ ਕੋਈ ਨਹੀਂ ਹੱਲ ਕਰ ਸਕਦਾ।
ਸਰ, ਕੀ ਨਾਮ ਹੈ?
ਮੇਰਾ ਨਾਮ ਜਸਬੀਰ ਸਿੰਘ ਹੈ।
ਕੀ ਕਹਿਣਾ ਚਾਹੁੰਦੇ ਹੋ, ਅੱਜ ਆਏ ਹੋ ਇਕੱਠੇ ਹੋ ਕੇ ਸਾਰੇ?
ਇਹ ਦੇਖੋ ਜੀ, ਗੱਲ ਇਹ ਆ ਵੀ ਇਹ ਜਿਹੜਾ ਜਿੰਨਾ ਵੀ ਆਪਣੀ ਸਰਕਾਰਾਂ ਕਰਦੀਆਂ ਪਈਆਂ, ਸਾਡੇ ਨਾਲ ਧੱਕਾ ਹੀ ਕਰਦੀਆਂ ਪਈਆਂ। ਅੱਜ ਤੱਕ ਇਹਨਾਂ ਨੇ ਕੋਈ ਸਾਡੇ ਨੂੰ ਮੰਨਣਾ ਦਿੱਤਾ, ਕੁਛ ਨਹੀਂ ਕੀਤਾ। ਜਿਹੜਾ ਵੀ ਹੈ ਕੋਈ ਆ ਆ ਕੇ ਮਾੜਾ ਜਿਹਾ ਉਹ ਦੇ ਦਿੰਦੇ ਨੇ, ਲੋਲੀਪੋਪ ਦੇ ਦਿੰਦੇ ਆ ਵੀ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਕਰਦੇ ਕੁਛ ਨਹੀਂ। ਤੇ ਅਸੀਂ ਦੇਖੋ, ਜੇ ਆਪਾਂ ਕਿਸਾਨੀ ਮਰਦੀ ਤੇ ਸਭ ਕੁਝ ਨੂੰ ਮਰਦਾ, ਕੋਈ ਰਹਿੰਦਾ ਹੀ ਨਹੀਂ। ਤੇ ਉਹਦੇ ਨਾਲ ਸਾਰੀ ਦੁਨੀਆ ਜੁੜੀ ਪਈ ਹੈ, ਸਾਰੀ ਪਬਲਿਕ ਜੁੜੀ ਪਈ ਹੈ। ਇਸ ਕਰਕੇ ਜੋ ਵੀ ਕਰਦੇ ਆ, ਸਾਡੇ ਨੁਕਸਾਨ ਹੋਇਆ, ਜਿਵੇਂ ਉੱਥੇ ਬਾਰਡਰ 'ਤੇ ਸਾਡੇ ਨਾਲ ਧੱਕਾ ਹੋਇਆ, ਰਾਤ ਨੂੰ ਧੱਕੇ ਨਾਲ ਡਾਂਗਾਂ ਵੀ ਮਾਰੀਆਂ ਉਹਨਾਂ ਨੇ, ਕਈ ਕੁਛ ਕੀਤਾ, ਉਹਨੂੰ ਸਾਰਾ ਕੁਛ ਦਾ ਜਿਹੜਾ ਨਾ ਉਹ ਗਲਤ ਕਰਦੇ ਆ, ਸਾਡੇ ਪੱਲੇ ਕੁਛ ਨਹੀਂ ਰੱਖਦੇ।
ਠੀਕ ਹੈ ਸਰ, ਅੱਜ ਇਕੱਠੇ ਹੋ ਕੇ ਆਈਆਂ ਕਿਸਾਨ ਜਥੇਬੰਦੀਆਂ, ਕੀ ਕਹਿਣਾ ਚਾਹੁੰਦੇ ਹੋ, ਕੀ ਮਕਸਦ ਕੀ ਹੈ? ਕਿਉਂਕਿ ਕਹਿੰਦੇ ਅ, ਕਿਹਾ ਜਾਂਦਾ ਹੈ ਵੀ ਜਿਹੜਾ ਫਸਲਾਂ ਦਾ ਵੀ ਨੁਕਸਾਨ ਹੋਇਆ ਉਹਦਾ ਮੰਗ ਪੱਤਰ ਦੇਣਾ ਹੈ, ਜਾਂ ਹੋਰ ਕੀ ਮੁੱਦੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਜੋ ਕਿ ਸਾਡੇ ਦੋ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਦੁਆਬਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਕੇ ਐਮ ਐਮ ਦੀ ਕਾਲ ਦੇ ਉੱਤੇ ਅਸੀਂ ਜਿਹੜੇ ਮੰਗ ਪੱਤਰ ਦੇਣਾ ਸੀਗਾ, ਜਿਹੜਾ ਇਹ ਵੀ ਮੁੱਦੇ ਨੇ ਜਿਹੜੇ ਤੁਸੀਂ ਵਿਚਾਰੇ ਆ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਉਹਦੀ ਸਰਕਾਰ ਭਰਪਾਈ ਕਰੇ। ਔਰ ਦੂਜੇ ਨੰਬਰ ਤੇ ਇਹ ਵੀ ਅਸੀਂ ਡੀਸੀ ਸਾਹਿਬ ਦੇ ਨੌਲੇਜ 'ਚ ਲਿਆਉਣੀ ਗੱਲ, ਬਾਕੀ ਦਿਲਬਾਗ ਜੀ ਨੇ ਤੁਹਾਨੂੰ ਵਿਸਤਾਰ ਨਾਲ ਦੱਸਿਆ ਹੋਊਗਾ ਵੀ ਜਿਹੜੇ ਬਿਜਲੀ ਆ, ਜਿਵੇਂ ਭਗਵੰਤ ਮਾਨ ਨੇ ਕਿਹਾ ਵਾ ਵੀ ਜਿਹੜੀ ਬਿਜਲੀ ਆ ਉਹ ਪੂਰੀ ਅੱਠ ਘੰਟੇ ਦੇ ਦੇਵਾਂਗੇ, ਉਹ ਵੀ ਅਸੀਂ ਨਿਸ਼ਚੈ ਰੂਪ 'ਤੇ ਕਰਾਂਗੇ ਵੀ ਕਿਸਾਨਾਂ ਨੂੰ ਬਿਜਲੀ ਵੱਧੋ ਵੱਧ ਮਿਲਣੀ ਚਾਹੀਦੀ ਹੈ ਜੀ। ਸੋ ਸਾਡਾ ਮੇਨ ਮੁੱਦਾ ਇਹੀ ਹੈ।
ਠੀਕ ਹੈ ਜੀ, ਬਹੁਤ ਧੰਨਵਾਦ।
ਧੰਨਵਾਦ,
ਸੋ ਤੁਸੀਂ ਸੁਣਿਆ ਹੈ ਵੀ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਡੀਸੀ ਦਫ਼ਤਰ ਆਏ ਨੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾਏਗਾ ਤਾਂ ਜੋ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.